ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਸਰਦੀਆਂ ਦੀ ਜਾਨ ਤੇ ਪੰਜਾਬੀਆਂ ਦੀ ਸ਼ਾਨ, ਆਓ ਅੱਜ ਮਿਲ ਕੇ ਅਸੀਂ ਸਾਗ ਬਣਾਈਏ। ਮੈਂ ਇੱਕ ਕਿਲੋ ਲਿਆ ਸਾਗ, ਇੱਕ ਕਿਲੋ ਲਈ ਪਾਲਕ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਿਆ ਤੇ ਇਹਦੀਆਂ ਗੰਦਲਾਂ ਛਿੱਲ ਲਈਆਂ ਨੇ। ਤੁਸੀਂ ਜਦੋਂ ਵੀ ਸਾਗ ਬਣਾਉਣਾ, ਇਹਦੀਆਂ ਗੰਦਲਾਂ ਨੂੰ ਛਿੱਲ ਕੇ ਹੀ ਸਾਗ ਬਣਾਉਣਾ ਆ। ਜੇ ਤੁਸੀਂ ਇਹਨਾਂ ਦੀਆਂ ਗੰਦਲਾਂ ਨਹੀਂ ਛਿੱਲੋਗੇ ਤੇ ਇਹਨਾਂ ਦੇ ਆ ਸਿੱਕਰ ਜਾਂ ਡੰਡਲ ਜੇ ਜਦੋਂ ਸਾਗ ਬਣਦਾ ਤੇ ਮੂੰਹ ਵਿੱਚ ਆਉਂਦੇ ਨੇ ਤੇ ਖਾਣ 'ਚ ਬਿਲਕੁਲ ਵੀ ਸਵਾਦ ਨਹੀਂ ਲੱਗਦਾ। ਤੇ ਜਦੋਂ ਅਸੀਂ ਗੰਦਲਾਂ ਛਿੱਲ ਕੇ ਪਾਉਂਦੇ ਹਾਂ ਤਾਂ ਸਾਗ ਮਲਾਈ ਵਾਂਗਾ ਘੁਲ ਜਾਂਦਾ ਆ। ਨਾਲ ਹੀ ਮੈਂ ਤਾਰ ਲਈ ਆ ਪਾਲਕ, ਤੇ ਪਾਲਕ ਦੇ ਵੀ ਡੰਡਲ ਸਾਰੇ ਤੁਸੀਂ ਕੱਟ ਲੈਣੇ ਆ ਤੇ ਫੇਰ ਹੀ ਅਸੀਂ ਸਾਗ ਬਣਾਉਣਾ ਆ। ਜਿੰਨੇ ਵਧੀਆ ਤਰੀਕੇ ਨਾਲ ਅਸੀਂ ਸਾਗ ਨੂੰ ਸਾਫ਼ ਕਰਾਂਗੇ, ਸਾਡਾ ਸਾਗ ਓਨਾ ਹੀ ਵਧੀਆ ਬਣੇਗਾ। ਸਾਗ ਨੂੰ ਮੈਂ ਤਿੰਨ ਚਾਰ ਪਾਣੀ 'ਚ ਚੰਗੀ ਤਰ੍ਹਾਂ ਧੋ ਲਿਆ ਆ ਤਾਂ ਹੁਣ ਅਸੀਂ ਸਾਗ ਨੂੰ ਕੱਟਾਂਗੇ। ਨਾਲ ਹੀ ਮੈਂ ਪਾਲਕ ਵੀ ਧੋ ਲਈ ਆ ਤੇ ਅਸੀਂ ਕਰਦ ਨਾਲ ਸਾਗ ਨੂੰ ਕੱਟਾਂਗੇ। ਜੇ ਤੁਹਾਨੂੰ ਦਾਤਰੀ ਨਾਲ ਸਾਗ ਕੱਟਣਾ ਆਉਂਦਾ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਸਾਗ ਨੂੰ ਕੱਟ ਸਕਦੇ ਹੋ, ਕਿਉਂਕਿ ਸਾਡਾ ਸਾਗ ਥੋੜ੍ਹਾ ਤੇ ਇਹ ਕਰਦ ਨਾਲ ਝਟਪਟ ਕੱਟਿਆ ਜਾਣਾ ਆ। ਤੇ ਲੋ ਜੀ, ਸਾਗ ਤੇ ਪਾਲਕ ਨੂੰ ਅਸੀਂ ਇਕੱਠੇ ਹੀ ਕੱਟ ਲਿਆ ਆ। ਸਾਗ ਨੂੰ ਮੈਂ ਕੁੱਕਰ ਦੇ ਵਿੱਚ ਬਣਾਵਾਂਗੀ, ਤੁਸੀਂ ਚਾਹੋ ਤੇ ਪਤੀਲੇ ਵਿੱਚ ਵੀ ਬਣਾ ਸਕਦੇ ਹੋ। ਪਤੀਲੇ ਵਿੱਚ ਟਾਈਮ ਬਹੁਤ ਜ਼ਿਆਦਾ ਲੱਗਦਾ ਆ। ਤੇ ਸਾਗ ਦੇ ਵਿੱਚ ਪਾਉਣ ਲਈ ਮੈਂ ਲਿਆ ਇੱਕ ਟਮਾਟਰ, ਚਾਰ ਪੰਜ ਲਾਲ ਮਿਰਚਾਂ, ਦੋ ਇੱਕ ਅਦਰਕ ਦੀ ਗੰਢੀ, ਇੱਕ ਪਿਆਜ਼। ਇਹਨਾਂ ਸਾਰਿਆਂ ਨੂੰ ਕੱਟ ਕੇ ਨਾਲ ਹੀ ਮੈਂ ਕੁੱਕਰ ਦੇ ਵਿੱਚ ਪਾ ਦਾਂਗੀ। ਗੈਸ 'ਤੇ ਕੁੱਕਰ ਮੈਂ ਰੱਖਤਾ ਆ ਤੇ ਇਹਦੇ 'ਚ ਪਾਵਾਂਗੇ ਅਸੀਂ ਇੱਕ ਗਲਾਸ ਪਾਣੀ, ਤੇ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਹਾਂ ਤੇ ਫਿਰ ਇਹਦੇ ਵਿੱਚ ਅਸੀਂ ਸਾਗ ਪਾਵਾਂਗੇ। ਜਿੰਨਾ ਚਿਰ ਸਾਡਾ ਪਾਣੀ ਗਰਮ ਹੁੰਦਾ ਪਿਆ, ਨਾਲ ਮੈਂ ਕੱਟ ਲੈਂਦੀ ਹਾਂ ਪਿਆਜ਼, ਟਮਾਟਰ ਤੇ ਅਦਰਕ ਨੂੰ। ਪਿਆਜ਼, ਅਦਰਕ, ਟਮਾਟਰ ਨੂੰ ਅਸੀਂ ਮੋਟਾ ਮੋਟਾ ਕੱਟ ਕੇ ਹੀ ਸਾਗ ਦੇ ਨਾਲ ਪਾਵਾਂਗੇ, ਕਿਉਂਕਿ ਜਦੋਂ ਸਾਗ ਨੇ ਰਿੱਝਣਾ ਤੇ ਇਹਨੇ ਵੀ ਨਾਲ ਹੀ ਰਿੱਝ ਕੇ ਘੁਲ ਜਾਣਾ ਆ ਤੇ ਇਹਨੂੰ ਬਹੁਤਾ ਬਰੀਕ ਕੱਟਣ ਦੀ ਜ਼ਰੂਰਤ ਨਹੀਂ। ਪਾਣੀ ਸਾਡਾ ਰਿੱਝ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਕੱਟਿਆ ਹੋਇਆ ਸਾਗ ਤੇ ਪਾਲਕ ਪਾਵਾਂਗੇ। ਅਸੀਂ ਥੋੜ੍ਹਾ ਥੋੜ੍ਹਾ ਕਰਕੇ ਹੀ ਹੱਥ ਦੇ ਨਾਲ ਇਹਦੇ 'ਚ ਸਾਗ ਪਾਵਾਂਗੇ ਕੁੱਕਰ ਦੇ ਵਿੱਚ। ਜਿੰਨਾ ਕੁੱਕਰ ਦੇ ਵਿੱਚ ਤੁਹਾਡਾ ਸਾਗ ਆਉਂਦਾ, ਤੁਸੀਂ ਓਨਾ ਹੀ ਪਾਉਣਾ, ਬਾਕੀ ਤੁਸੀਂ ਬਾਅਦ ਵਿੱਚ ਪਾ ਲਿਓ, ਕਿਉਂਕਿ ਸਾਗ ਜਦੋਂ ਰਿੱਝ ਜਾਂਦਾ ਤਾਂ ਥੱਲੇ ਬੈਠ ਜਾਂਦਾ। ਜਿੰਨੀ ਜਗ੍ਹਾ ਆ ਕੁੱਕਰ ਦੇ ਵਿੱਚ, ਉਹਦੇ ਹਿਸਾਬ ਨਾਲ ਹੀ ਸਾਗ ਨੂੰ ਪਾਉਣਾ ਆ। ਮੇਰਾ ਸਾਗ ਕਿੱਲੋ ਆ, ਥੋੜ੍ਹਾ ਆ, ਤੇ ਇਸ ਕਰਕੇ ਮੇਰਾ ਸਾਰਾ ਹੀ ਕੁੱਕਰ ਦੇ ਵਿੱਚ ਆ ਜਾਣਾ। ਜੇ ਤੁਹਾਡਾ ਸਾਗ ਜ਼ਿਆਦਾ ਤੇ ਤੁਸੀਂ ਇਸ ਨੂੰ ਦੋ ਵਾਰੀ ਕਰਕੇ ਪਾਇਓ। ਪਹਿਲੇ ਤੁਸੀਂ ਸਾਗ ਪਾਇਓ, ਜਦੋਂ ਸਾਗ ਰਿੱਝ ਕੇ ਥੱਲੇ ਬੈਠ ਜਾਏਗਾ, ਫਿਰ ਤੁਸੀਂ ਪਾਲਕ ਨੂੰ ਪਾਉਣਾ ਆ। ਤੇ ਮੈਂ ਦੋਨਾਂ ਨੂੰ ਇਕੱਠੇ ਕੱਟ ਲਿਆ ਸੀ ਤੇ ਇਸ ਕਰਕੇ ਮੈਂ ਦੋਨੇ ਚੀਜ਼ਾਂ ਇਕੱਠੀਆਂ ਹੀ ਕੁੱਕਰ ਦੇ ਵਿੱਚ ਪਾ ਦਿੱਤੀਆਂ ਨੇ। ਤੇ ਇਹ ਹੁਣ ਅਸੀਂ ਦੋ ਤਿੰਨ ਮਿੰਟ ਰਿੱਝਣ ਦਿੰਦੇ ਹਾਂ। ਜਦੋਂ ਰਿੱਝ ਜੇਗਾ, ਥੱਲੇ ਬੈਠ ਜੇਗਾ, ਤੇ ਫਿਰ ਅਸੀਂ ਇਹਦੇ 'ਚ ਇਹਨੂੰ ਬੰਦ ਕਰਾਂਗੇ। ਤੇ ਹੁਣ ਨਾਲ ਹੀ ਅਸੀਂ ਪਾ ਦਾਂਗੇ ਕੱਟਿਆ ਹੋਇਆ ਪਿਆਜ਼, ਟਮਾਟਰ, ਅਦਰਕ ਤੇ ਮਿਰਚਾਂ। ਜਦੋਂ ਸਾਗ ਦੇ ਨਾਲ ਅਸੀਂ ਇਹ ਚੀਜ਼ਾਂ ਪਾਉਂਦੇ ਹਾਂ ਤਾਂ ਸਾਗ ਬਹੁਤ ਹੀ ਤਿੱਖਾ ਤੇ ਬਹੁਤ ਸਵਾਦ ਬਣਦਾ ਆ।
ਪਿਆਜ਼ ਅਦਰਕ ਤੋਂ ਬਾਅਦ ਅਸੀਂ ਪਾਵਾਂਗੇ ਇੱਕ ਚਮਚ ਛੋਟਾ ਨਮਕ। ਨਮਕ ਤੁਸੀਂ ਘੱਟ ਹੀ ਪਾਉਣਾ ਆ, ਬਾਅਦ ਵਿੱਚ ਪਾ ਸਕਦੇ ਹੋ। ਅਤੇ ਸਾਗ ਦੇ ਵਿੱਚ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਹਿੰਗ। ਹਿੰਗ ਤੁਸੀਂ ਜ਼ਰੂਰ ਪਾਉਣੀ ਆ। ਸਾਗ ਦੇ ਵਿੱਚ ਹਲਦੀ ਬਿਲਕੁਲ ਨਹੀਂ ਪੈਂਦੀ, ਇਸ ਕਰਕੇ ਤੁਸੀਂ ਹਲਦੀ ਨੂੰ ਸਕਿੱਪ ਕਰਨਾ ਆ। ਸਾਗ ਦੇ ਨਾਲ ਗੈਸ ਜਾਂ ਤੇਜ਼ਾਬ ਬਣ ਜਾਂਦਾ ਆ। ਜਦੋਂ ਤੁਸੀਂ ਹਿੰਗ ਪਾ ਕੇ ਸਾਗ ਬਣਾਓਗੇ ਤਾਂ ਤੁਹਾਨੂੰ ਇਹ ਪ੍ਰੋਬਲਮ ਬਿਲਕੁਲ ਨਹੀਂ ਹੋਏਗੀ। ਅਤੇ ਅਸੀਂ ਬਿਨਾਂ ਢੱਕਣ ਬੰਦ ਕੀਤੇ ਸਾਗ ਨੂੰ ਦੋ ਤਿੰਨ ਮਿੰਟ ਪਹਿਲੇ ਰਿੱਝਣ ਦੇਵਾਂਗੇ ਅਤੇ ਕਿਸੇ ਪਲਟੇ ਜਾਂ ਘੋਟਣੇ ਨਾਲ ਇਹਨੂੰ ਹੌਲੀ ਹੌਲੀ ਥੱਲੇ ਬਿਠਾ ਲਵਾਂਗੇ ਅਤੇ ਫੇਰ ਹੀ ਅਸੀਂ ਇਸ ਨੂੰ ਇਸ ਦਾ ਢੱਕਣ ਬੰਦ ਕਰਾਂਗੇ। ਅਤੇ ਸਾਗ ਨੂੰ ਅਸੀਂ ਪਲਟੇ ਦੇ ਨਾਲ ਥੱਲੇ ਬਿਠਾ ਲਿਆ। ਹੁਣ ਅਸੀਂ ਇਹਦਾ ਢੱਕਣ ਬੰਦ ਕਰਕੇ ਦੋ ਸੀਟੀਆਂ ਲਗਾਵਾਂਗੇ ਅਤੇ ਜਦੋਂ ਦੋ ਸੀਟੀਆਂ ਲੱਗ ਜਾਣਗੀਆਂ, ਫਿਰ ਅਸੀਂ ਗੈਸ ਨੂੰ ਸਲੋਅ ਕਰਕੇ ਅੱਧਾ ਘੰਟਾ ਬਣਾਵਾਂਗੇ। ਜਦੋਂ ਅੱਧਾ ਘੰਟਾ ਹੋ ਜਾਏਗਾ ਤਾਂ ਫਿਰ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਤੁਸੀਂ ਸਾਗ ਨੂੰ ਸਿਮ ਗੈਸ 'ਤੇ ਹੀ ਬਣਾਇਓ। ਜੋ ਸਾਗ ਰਿੱਝ ਰਿੱਝ ਕੇ ਬਣਦਾ ਆ, ਉਹਦਾ ਸਵਾਦ ਅਲੱਗ ਹੁੰਦਾ ਆ। ਲਓ ਜੀ, ਸਾਗ ਸਾਡਾ ਬਣ ਗਿਆ ਤਾਂ ਤੁਸੀਂ ਦੇਖਦੇ ਪਏ ਹੋ, ਸਾਗ ਸਾਡਾ ਬਿਲਕੁਲ ਹੀ ਗਲ ਗਿਆ ਦਾ ਆ। ਤਾਂ ਹੁਣ ਅਸੀਂ ਇੱਕ ਘੋਟਣੇ ਨਾਲ ਉਹਨੂੰ ਘੋਟਾਂਗੇ। ਤੁਸੀਂ ਚਾਹੋ ਤਾਂ ਮਿਕਸੀ ਨਾਲ ਵੀ ਇਸਨੂੰ ਘੋਟ ਸਕਦੇ ਹੋ, ਪਰ ਮਿਕਸੀ ਦਾ ਟੇਸਟ ਅਲੱਗ ਹੁੰਦਾ ਆ ਅਤੇ ਘੋਟਣੇ ਵਾਲੇ ਸਾਗ ਦਾ ਟੇਸਟ ਅਲੱਗ ਹੁੰਦਾ ਆ। ਅਸੀਂ ਪਾਵਾਂਗੇ ਇਹਦੇ ਵਿੱਚ ਇੱਕ ਕੜਛੀ ਮੱਕੀ ਦਾ ਆਟਾ। ਮੱਕੀ ਦਾ ਆਟਾ ਪਾਉਣ ਨਾਲ ਇਹ ਆ ਕਿ ਸਾਗ ਜਿਹੜਾ ਵਧੀਆ ਰਲ ਜਾਂਦਾ ਆ। ਜਿੱਦਾਂ ਸਾਗ ਵਿੱਚ ਪਾਣੀ ਥੋੜ੍ਹਾ ਅਲੱਗ ਹੁੰਦਾ ਅਤੇ ਸਾਗ ਅਲੱਗ ਹੁੰਦਾ, ਅਤੇ ਆਟਾ ਪਾਉਣ ਨਾਲ ਬਹੁਤ ਵਧੀਆ ਮਿਕਸ ਹੋ ਜਾਂਦਾ ਆ ਅਤੇ ਰਲ ਜਾਂਦਾ ਸਾਗ। ਅਤੇ ਲਓ ਜੀ, ਸਾਗ ਸਾਡਾ ਕਿੰਨਾ ਵਧੀਆ ਘੋਟਿਆ ਗਿਆ ਆ। ਅਤੇ ਹੁਣ ਅਸੀਂ ਸਾਗ ਨੂੰ ਤੜਕਾ ਲਾਵਾਂਗੇ ਅਤੇ ਅਸੀਂ ਸਾਗ ਦਾ ਤੜਕਾ ਤਿਆਰ ਕਰ ਲੈਂਦੇ ਹਾਂ। ਅਸੀਂ ਸਾਰਾ ਕੁਛ ਸਾਗ ਦੇ ਨਾਲ ਪਾ ਲਿਆ ਸੀ। ਅਸੀਂ ਲੈਣਾ ਹੁਣ ਸਿਰਫ ਪਿਆਜ਼ ਅਤੇ ਛੋਟੀ ਜਿਹੀ ਅਦਰਕ ਦੀ ਗੰਢੀ ਅਤੇ ਦੋ ਚਾਰ ਹੀ ਲਸਣ ਦੀਆਂ ਕਲੀਆਂ। ਮਿਰਚ ਮੈਂ ਬਿਲਕੁਲ ਨਹੀਂ ਲਈ, ਕਿਉਂਕਿ ਸਾਗ ਦੇ ਵਿੱਚ ਪਹਿਲੇ ਹੀ ਮੈਂ ਮਿਰਚ ਪਾ ਲਈ ਆ। ਅਤੇ ਹੁਣ ਅਸੀਂ ਇਸ ਦਾ ਤੜਕਾ ਲਾਵਾਂਗੇ। ਗੈਸ ਦੇ ਉੱਪਰ ਕੜਾਹੀ ਰੱਖ ਲਈ ਆ ਅਤੇ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਤੇਲ। ਤੁਸੀਂ ਸਾਗ ਨੂੰ ਤੜਕਾ ਘਿਓ ਦਾ ਵੀ ਲਾ ਸਕਦੇ ਹੋ, ਮੈਂ ਸਰ੍ਹੋਂ ਦਾ ਤੇਲ ਦਾ ਹੀ ਇਸਤੇਮਾਲ ਕੀਤਾ ਹੈ ਅਤੇ ਮੈਂ ਇਸ ਦਾ ਹੀ ਤੜਕਾ ਲਾਵਾਂਗੀ। ਇਹਦੇ ਵਿੱਚ ਪਾਵਾਂਗੇ ਦੋ ਸਾਬਤ ਲਾਲ ਮਿਰਚਾਂ। ਇਹਨਾਂ ਨੂੰ ਤੇਲ ਵਿੱਚ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਤੇ ਜਦੋਂ ਸਾਡਾ ਤੇਲ ਗਰਮ ਹੋ ਜਾਏਗਾ ਤਾਂ ਇਹਦੇ 'ਚ ਕੱਟਿਆ ਹੋਇਆ ਪਿਆਜ਼, ਅਦਰਕ, ਲਸਣ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨਾ ਵਧੀਆ ਅਸੀਂ ਪਿਆਜ਼ ਅਦਰਕ ਨੂੰ ਭੁੰਨਾਂਗੇ, ਉਨਾ ਹੀ ਵਧੀਆ ਸਾਡਾ ਸਾਗ ਬਣੇਗਾ, ਕਿਉਂਕਿ ਸਾਗ ਨੂੰ ਸਿਰਫ ਤੜਕਾ ਜਿੰਨਾ ਹੀ ਜ਼ਿਆਦਾ ਭੁੰਨ ਕੇ ਲਾਵਾਂਗੇ, ਉਨਾ ਹੀ ਟੇਸਟ ਸਾਗ ਬਣਦਾ ਆ। ਤੁਸੀਂ ਦੇਖਦੇ ਪਏ ਹੋ, ਮੈਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਆ ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਸਾਗ। ਅਸੀਂ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਸਾਗ ਪਾਵਾਂਗੇ। ਮੈਂ ਅੱਧੇ ਸਾਗ ਨੂੰ ਹੀ ਤੜਕਣਾ। ਜਿੰਨਾ ਤੁਸੀਂ ਸਾਗ ਖਾਣਾ, ਤੁਸੀਂ ਉਨਾ ਹੀ ਤੜਕਿਓ, ਬਾਕੀ ਤੁਸੀਂ ਇਸ ਨੂੰ ਫਰਿੱਜ ਵਿੱਚ ਰੱਖ ਦਿਓ। ਜਿੰਨਾ ਸਾਗ ਵਿਆਹ ਹੁੰਦਾ ਸਾਗ, ਉਨਾ ਹੀ ਜ਼ਿਆਦਾ ਟੇਸਟ ਲੱਗਦਾ ਆ। ਤਾਜ਼ਾ ਸਾਗ ਇੰਨਾ ਬਣੇ ਦਾ ਸਵਾਦ ਨਹੀਂ ਲੱਗਦਾ ਜਿੰਨਾ ਅਸੀਂ ਰੱਖ ਕੇ ਅਗਲੇ ਦਿਨ ਸਾਗ ਨੂੰ ਤੜਕਣੇ ਆ ਅਤੇ ਵਧੀਆ ਲੱਗਦਾ ਆ।
ਤੇ ਦੇਖੋ, ਸਾਗ ਸਾਡਾ ਬਣ ਗਿਆ ਅਤੇ ਸਾਗ 'ਚ ਬਹੁਤ ਹੀ ਵਧੀਆ ਪਿਆਜ਼ ਦੀ ਖੁਸ਼ਬੂ ਆਉਂਦੀ ਪਈ ਆ। ਅਤੇ ਸਾਡੇ ਪੰਜਾਬ 'ਚ ਇਹ ਸਾਗ ਖਾਣਾ ਬਹੁਤ ਪਸੰਦ ਕਰਦੇ ਨੇ। ਅਸੀਂ ਹਫ਼ਤੇ 'ਚ ਇੱਕ ਦੋ ਵਾਰੀ ਸਾਗ ਨੂੰ ਜ਼ਰੂਰ ਬਣਾਉਣਾ ਹੁੰਦਾ ਆ। ਅਤੇ ਅਸੀਂ ਅੱਧੇ ਸਾਗ ਨੂੰ ਤੜਕਾ ਲਾ ਕੇ ਬਾਕੀ ਅਸੀਂ ਫਰਿੱਜ 'ਚ ਰੱਖ ਲੈਂਦੇ ਹਾਂ। ਜਦੋਂ ਸਾਡਾ ਮਨ ਕਰੇ ਤਾਂ ਅਸੀਂ ਦੁਬਾਰਾ ਤਾਜ਼ਾ ਤਾਜ਼ਾ ਤੜਕ ਕੇ ਖਾਂਦੇ ਹਾਂ। ਅਸੀਂ ਪੰਜ ਮਿੰਟ ਢੱਕ ਕੇ ਇਸ ਨੂੰ ਪਕਾ ਲੈਂਦੇ ਹਾਂ। ਨਾਲ ਬਣਾਈ ਮੈਂ ਗਰਮ ਗਰਮ ਮੱਕੀ ਦੀ ਰੋਟੀ, ਕਿਉਂਕਿ ਸਾਗ ਨਾਲ ਮੱਕੀ ਦੀ ਰੋਟੀ ਖਾਣ ਦਾ ਸਵਾਦ ਅਲੱਗ ਹੀ ਹੁੰਦਾ ਆ। ਤੁਸੀਂ ਇਸ ਨੂੰ ਚੌਲਾਂ ਦੀ ਰੋਟੀ ਜਾਂ ਕਣਕ ਦੀ ਰੋਟੀ ਨਾਲ ਵੀ ਖਾ ਸਕਦੇ ਆ, ਪਰ ਜੋ ਸਵਾਦ ਇਹਦਾ ਮੱਕੀ ਦੀ ਰੋਟੀ ਨਾਲ ਆਉਂਦਾ, ਹੋਰ ਕਿਸੇ ਨਾਲ ਇੰਨਾ ਨਹੀਂ ਆਉਂਦਾ। ਤੁਸੀਂ ਵੀ ਇਸ ਤਰੀਕੇ ਨਾਲ ਸਾਗ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਇਸ ਤਰੀਕੇ ਨਾਲ ਸਾਗ ਬਹੁਤ ਹੀ ਸਵਾਦ ਬਣਦਾ ਆ। ਸਾਗ ਹਰ ਕਿਸੇ ਨੂੰ ਬਣਾਉਣਾ ਆਉਂਦਾ, ਬਸ ਬਣਾਉਣ ਦਾ ਤਰੀਕਾ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ। Bye bye.